ਤਾਂ ਇਹਦੇ ਨਾਲ ਹੀ ਮਿੰਟੂ ਜੀ, ਆਮ ਆਦਮੀ ਪਾਰਟੀ ਵੀ ਕਹਿੰਦੇ ਕਿ ਬਾਈ ਸੋਲਾਂ ਨੂੰ ਅਨਾਉਂਸ ਕਰਦੇ ਨੇ ਦੋ ਹੋਰ ਉਮੀਦਵਾਰ। ਵੈਸੇ ਮਾਨ ਸਾਹਿਬ ਨੇ ਤਾਂ ਆਖਿਆ ਸੀਗਾ ਕਿ ਅਸੀਂ ਪੰਜ ਅਨਾਉਂਸ ਕਰ ਦਿਆਂਗੇ ਪਹਿਲਾਂ ਪਹਿਲਾਂ ਵੀ ਦੋ ਕੀਤੇ ਉਹਨਾਂ ਨੇ, ਹੁਣ ਫਿਰ ਦੋ ਕਹਿੰਦੇ ਆ ਕਿ Jalandhar ਤੇ Ludhiana, ਕਹਿੰਦੇ ਕਿ ਜੀ ਆ ਜਾਣਗੇ ਸੋਲਾਂ ਨੂੰ ਬਾਈ, ਪਾ ਦਿੰਦੇ ਆ ਪਟਾਕੇ ਕਿਹੜੇ ਕਿਹੜੇ ਆਉਂਦੇ ਹੈਗੇ। ਬਾਕੀ ਜਿਹੜੇ ਬਚਣਗੇ ਉਹ ਮੇਰੇ ਖਿਆਲ ਨਾਲ ਹਾਲੇ ਟਾਈਮ ਲੱਗ ਜਾਏਗਾ।
ਚਲੋ ਜਿਹੜੇ ਆਉਣਗੇ ਮਾਨ ਸਾਹਿਬ, ਉਹਨਾਂ ਦਾ ਸਵਾਗਤ ਹੈ ਮੈਦਾਨ ਦੇ ਵਿੱਚ। ਪਰ ਜੇ ਲੁਧਿਆਣੇ ਤੋਂ ਲੈ ਕੇ ਆਉਣਗੇ ਤਾਂ ਕੀ ਲੁਧਿਆਣੇ ਤੋਂ ਬਾਹਰਲਾ ਜਾਂ ਆਪਣਾ? ਵੱਡਾ ਸਵਾਲ ਤੇ ਇਹੀ ਹੈ ਨਾ, ਲੁਧਿਆਣੇ ਤੋਂ ਦੱਸੋ ਕੌਣ?
ਜੀ।
ਲੁਧਿਆਣੇ ਤੋਂ ਹੁਣ ਚਿਹਰੇ ਜੇ ਇਹਨਾਂ ਨੇ ਆਪਦੇ ਚੋਂ ਹੀ ਲੱਭਣੇ ਹੋਣ ਤੇ ਬਥੇਰੇ ਲੱਭ ਜਾਣੇ ਆ। ਜਿਹੜਾ ਤੁਸੀਂ ਅਹਿਬਾਬ ਗਰੇਵਾਲ ਦੇਖਦੇ ਹੋ ਟੈਲੀਵਿਜ਼ਨ ਚੈਨਲਾਂ ਤੇ, ਉਹ ਵੀ ਤੇ ਲੁਧਿਆਣੇ ਤੋਂ ਹੀ ਨੇ।
ਜੀ
ਮੋਹੀ ਸਾਹਿਬ, ਸੁਰੇਸ਼ ਸਾਹਿਬ, ਬਥੇਰੇ ਇਹਨਾਂ ਦੇ ਲੀਡਰ ਮਿਲ ਜਾਣਗੇ ਤੁਹਾਨੂੰ।
ਜੀ ਜੀ
ਪ੍ਰੋਫੈਸਰ, ਉਹ ਮੈਨੂੰ ਨਾਮ ਭੁੱਲ ਗਿਆ, ਤੇਜਿੰਦਰਪਾਲ ਸਿੰਘ ਸ਼ਾਇਦ ਉਹਨਾਂ ਦਾ ਨਾਮ ਆ।
ਜੀ।
ਬਥੇਰੇ ਆ। ਤਾਂ ਬਈ ਆਪਦਾ ਕੋਈ ਬੰਦਾ ਲਿਆਉਂਗੇ ਮੈਦਾਨ ਦੇ ਵਿੱਚ ਕਿ ਜਾਂ ਫੇਰ ਉਹੀ ਗੱਲ ਹੈ? ਅੱਗੇ ਇੱਕ ਦੋ ਨਾਮ ਸੀ ਕਿ ਇਹਨਾਂ ਨੇ ਸਰਵੇ ਸੁਰਵੇ ਕਰਾਏ, ਉਹਨਾਂ ਆਖਿਆ ਕੁਝ ਨਹੀਂ ਵਟਿਆ ਜਾਣਾ ਇਹਨਾਂ ਦਾ, ਬਈ ਪਾਸੇ ਹੋ ਜਾਓ। ਇਹਨਾਂ ਨੇ ਫਿਰ ਆਖਿਆ ਹੱਟ ਪਿੱਛੇ ਫੇਰ ਮਿਲਾਂਗੇ। ਲਿਖਿਆ ਹੁੰਦਾ ਸੀਗਾ ਨਾ ਟਰੱਕਾਂ ਪਿੱਛੇ, ਹੱਟ ਪਿੱਛੇ ਫੇਰ ਮਿਲਾਂਗੇ।
ਜੀ
ਅਗਲਿਆਂ ਨੂੰ ਕਿਹਾ ਕਿ ਹੱਟ ਪਿੱਛੇ ਫੇਰ ਮਿਲਦੇ ਆ। ਤਾਂ ਹੁਣ ਕੀ ਆਪਣੇ ਹੀ ਜਿਹੜੇ ਇਹਨਾਂ ਦੇ ਬੰਦੇ ਹੈਗੇ ਆ, ਉਹਨਾਂ ਚੋਂ ਕਿਸੇ ਚਿਹਰੇ ਨੂੰ ਛਾਂਟ ਕੇ ਅੱਗੇ ਲਾਇਆ ਜਾਊਗਾ, ਜਾਂ ਫੇਰ ਉੱਥੇ ਵੇਖਿਆ ਜਾਊਗਾ ਕਿ ਕਿਹੜਾ Congress ਚੋਂ ਹਿੱਲਣ ਨੂੰ ਫਿਰਦਾ? ਅੱਜ ਕੱਲ੍ਹ ਹਿੱਲ ਹਿੱਲ ਵੀ ਜਾਂਦੇ ਨੇ ਨਾ।
ਜੀ।
ਇੱਕ ਦੀ ਤੇ ਬੜੀ ਚਰਚਾ, ਇੱਕ ਦੀ ਤੇ ਬਹੁਤ ਚਰਚਾ ਹੈ।
ਜੀ।
ਉਹਨੂੰ ਸਫਾਈ ਵੀ ਦੇਣੀ ਪਈ ਸੰਜੇ ਤਲਵਾੜ ਨੂੰ ਕਿ ਨਹੀਂ ਨਹੀਂ ਮੈਂ ਕਿਤੇ ਨਹੀਂ ਜਾ ਰਿਹਾ ਵੀਰੇ। ਹੁਣ ਇਹ ਤੇ ਸਫਾਈ ਵੀ ਜਿਹੜੀ ਅੱਜ ਕੱਲ੍ਹ ਲੀਡਰਾਂ ਦੀ ਤੁਹਾਨੂੰ ਪਤਾ ਹੀ ਆ ਨਾ, ਉਹ ਵੀ ਕਈ ਵਾਰ ਬਈ ਲੰਘਦੀ ਨਹੀਂ, ਗਲੋਂ ਨਹੀਂ ਲੰਘਦੀ। ਤਾਂ ਚਰਚਾਵਾਂ ਉਧਰ ਵੀ ਚੱਲੀਆਂ ਕਿ ਸ਼ਾਇਦ ਉਹਨਾਂ ਨੂੰ ਪਾਰਟੀ ਜੁਆਇਨ ਕਰਵਾ ਕੇ ਲੁਧਿਆਣੇ ਤੋਂ ਲੜਵਾ ਲੈਣ। ਤੇ ਇਹ ਗੱਲਾਂ ਸਾਰੀਆਂ ਜਿਹੜੀਆਂ ਉਹ ਸਿਰਫ ਚਰਚਾਵਾਂ ਨੇ ਮਾਨ ਸਾਹਿਬ। ਇਹਨਾਂ ਨੇ ਦੋ ਕੈਂਡੀਡੇਟ ਕਿਹਾ, ਤਾਂ ਗੱਲ ਇਹ ਆ ਕਿ ਤੁਸੀਂ ਇੰਨੇ ਕੌਨਫੀਡੈਂਟ ਹੋ ਤੇਰਾਂ ਜ਼ੀਰੋ ਲਈ, ਤੁਸੀਂ ਵਿਕਾਸ ਕੀਤਾ ਹੈ, ਤੁਸੀਂ ਮਤਲਬ ਕਿ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਹੋ, ਤੇ ਤੁਹਾਨੂੰ ਤੇ ਇੰਨਾ ਲੇਟ ਨਹੀਂ ਸੀ ਹੋਣਾ ਚਾਹੀਦਾ ਘੱਟੋ ਘੱਟ, ਕਿਉਂਕਿ ਲੇਟ ਹੋਣ ਦਾ ਨੁਕਸਾਨ Congress ਅਤੇ ਅਕਾਲੀ ਚੁੱਕ ਰਹੇ ਨੇ ਕੁਝ ਥਾਵਾਂ ਤੇ, ਉਹਨਾਂ ਨੂੰ ਨੁਕਸਾਨ ਚੁੱਕਣਾ ਪਵੇਗਾ। ਇਹ ਗੱਲ ਤੁਸੀਂ ਕਰ ਲਿਓ, ਨੋਟ ਕਰ ਲਿਓ। ਪਰ ਤੁਸੀਂ ਤੇ ਲੀਡ ਲੈ ਸਕਦੇ ਸੀਗੇ ਨਾ, ਤੁਹਾਡੇ ਕੋਲ ਤੇ ਪ੍ਰਾਪਤੀਆਂ ਵੀ ਨੇ, ਤੁਹਾਡੇ ਕੋਲ ਤੇ ਫਿਰ ਸਾਰਾ ਕੁਝ ਹੈਗਾ, ਖਜ਼ਾਨਾ ਵੀ ਤੁਸੀਂ ਤੇ ਭਰਪੂਰ ਦੱਸਦੇ ਜੇ, ਤਾਂ ਫਿਰ ਤੁਹਾਡੀ ਲੇਟ ਲਤੀਫੀ ਕਿਉਂ?
ਇਹ ਤਾਂ ਮਾਨ ਸਾਹਿਬ ਨੇ ਦੇਖਣਾ ਸੀਗਾ, ਉਹਨਾਂ ਨੇ ਹੁਣ ਕੈਂਡੀਡੇਟ ਨਹੀਂ ਦਿੱਤੇ ਹੈਗੇ, ਤਾਂ ਇਹਦਾ ਨਤੀਜਾ ਤਾਂ ਤੁਹਾਨੂੰ ਪਤਾ ਆਪਣੇ ਆਪ ਹੀ ਦੇਖੇਗਾ ਉਹ ਸੀਟਾਂ ਦੇ ਉੱਤੇ, ਕਿਉਂਕਿ ਦੂਜੇ ਉਮੀਦਵਾਰ ਜਿਹੜੇ ਚੋਣ ਮੈਦਾਨ 'ਚ ਆ ਗਏ ਆ ਉਹ ਆਪਣਾ ਪ੍ਰਚਾਰ ਲਗਾਤਾਰ ਕਰਦੇ ਪਏ ਨੇਗੇ, ਉਹਨਾਂ ਦੇ ਮੁਕਾਬਲਤਨ ਦੂਜੇ ਉਹ ਹਾਂ
ਉਹ ਲੀਡ ਲੈ ਜਾਂਦਾ ਜੀ। ਜਿਹੜਾ ਉਮੀਦਵਾਰ ਪਹਿਲਾਂ ਮਤਲਬ ਕਿ ਗਿਆ, ਉਹ ਹਲਕੇ 'ਚ ਦੂਜੀ ਤੀਜੀ ਵਾਰੀ ਗੇੜਾ ਕੱਢ ਲੈਂਦਾ, ਤਾਂ ਜਿਹੜਾ ਇੱਕ ਹੈ ਉਹ ਇੱਕ ਵਾਰੀ ਗੇੜਾ ਕੱਢਦਾ।
ਜੀ।
ਤੇ ਇੱਕ ਵਾਰੀ ਹੁਣ ਕੋਈ ਬੰਦਾ ਜਾਂਦਾ ਤੇ ਜਿਹੜਾ ਘਰ ਦਾ ਮੁਖੀ ਹੈ ਕਈ ਵਾਰ ਸ਼ਹਿਰ ਗਿਆ ਹੁੰਦਾ, ਸਮਝਦੇ ਹੋ ਨਾ? ਤਾਂ ਗੱਲ ਇਹ ਆ ਕਿ ਜਿਹੜੇ ਪਹਿਲਾਂ ਪ੍ਰਚਾਰ ਕਰਦੇ ਆ ਉਹ ਇਸੇ ਕਰਕੇ ਥੋੜਾ ਫਾਇਦੇ 'ਚ ਰਹਿ ਜਾਂਦੇ ਆ।
ਜੀ
Congress ਨੂੰ ਤਾਂ ਬਹੁਤ ਜ਼ਿਆਦਾ ਇਸ ਚੀਜ਼ ਦਾ ਨੁਕਸਾਨ ਹੋਣ ਵਾਲਾ, ਤੁਸੀਂ ਦੇਖੀ ਜਾਇਓ ਹਾਲੇ, ਕਿਉਂਕਿ ਇਹਨਾਂ ਦੀ ਸੂਚੀ ਮੇਰਾ ਮੰਨਣਾ ਹੈ ਕਿ ਅਪ੍ਰੈਲ ਵੀਹ ਤੱਕ ਵੀ ਫਾਈਨਲ ਆ ਜਾਵੇ ਨਾ, ਅਪ੍ਰੈਲ ਪੱਚੀ ਤੱਕ ਜਾਂ ਅਪ੍ਰੈਲ ਦੇ ਮਹੀਨੇ ਵੀ ਸਾਰੇ ਫਾਈਨਲ ਕਰ ਲੈਣ ਤਾਂ ਬਹੁਤ ਬਹੁਤ ਤਗੜੇ ਹੋਣਗੇ।
ਜੀ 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 ਇਧਰਲੇ ਪਾਸੇ ਤੋਂ ਬਾਈ ਚਲੋ ਕੋਈ ਗੱਲ ਨਹੀਂ, ਹਾਲੇ ਤੁਸੀਂ ਦਿੰਦੇ ਰਹੋ ਬਾਈ ਟਿਪਸ ਜਾਂ ਕਰਦੇ ਰਹੋ ਬਾਈ ਕੌਣ ਕਿਹੜੀ ਸੀਟ ਦੇ ਉੱਤੇ ਜਿੱਤੇਗਾ, ਕਿਉਂਕਿ ਫਿਲਹਾਲ ਤਾਂ ਜਿੰਨੀ ਦੇਰ ਤੱਕ ਪੂਰੇ ਉਮੀਦਵਾਰ ਚੋਣ ਮੈਦਾਨ 'ਚ ਨਹੀਂ ਆਉਂਦੇ ਉਨੀ ਦੇਰ ਤੱਕ ਤਾਂ ਕਹਿਣਾ ਮੁਸ਼ਕਿਲ ਹੈ, ਕਿਉਂਕਿ
ਨਹੀਂ ਨਹੀਂ, ਇਹ ਸਗੋਂ ਅਸਲੀ ਰਿਪੋਰਟ ਇਹੀ ਹੁੰਦੀ ਆ, ਜਿਹੜਾ ਕੋਈ ਆਪਣੇ ਇਲਾਕੇ 'ਚੋਂ ਬੋਲਦਾ ਹੈ ਨਾ ਉਹ ਅਸਲੀ ਰਿਪੋਰਟ ਹੋ ਸਕਦੀ।
ਜੀ
ਹਾਲਾਂਕਿ ਜਿਹੜਾ ਸਮਰਥਨ ਹੁੰਦਾ ਉਹ ਤਾਂ ਵਨ ਸਾਈਡਡ ਤੁਹਾਡਾ ਓਪੀਨੀਅਨ ਬਣਾ ਦਿੰਦਾ, ਪਰ ਜੇ ਕੋਈ ਨਿਊਟਰਲ ਬੰਦਾ ਇਸ ਤਰ੍ਹਾਂ ਗਰਾਊਂਡ ਤੋਂ ਦੱਸੇਗਾ ਤੁਹਾਨੂੰ, ਤੁਸੀਂ ਕਿੱਥੋਂ ਪਤਾ ਕਰਦੇ ਹੋ?
ਕਈ ਵਾਰੀ ਕੋਈ ਸਮਰਥਕ ਜੀ
ਤੁਹਾਡੇ ਕੋਲ ਕਿਹੜੇ ਸੋਰਸਸ ਹੁੰਦੇ? ਤੁਸੀਂ ਇਲਾਕੇ ਦੇ ਬੰਦੇ ਨੂੰ ਜਾਂ ਲੀਡਰ ਨੂੰ ਜਾਂ ਪੱਤਰਕਾਰ ਨੂੰ ਪੁੱਛਦੇ ਹੋ, ਹੋਰ ਕੀ ਹੁੰਦਾ?
ਜੀ
ਕਿਹੜਾ ਤੁਹਾਡੇ ਕੋਲ ਕੋਈ ਉਹ ਹੈਗੀ ਏਜੰਸੀ ਹੈ, ਕੋਈ ਸਰਵੇ ਏਜੰਸੀ ਹੈ? ਤਾਂ ਸਰਵੇ ਏਜੰਸੀ ਹਾਇਰ ਕਰੋਗੇ ਤਾਂ ਉਹ ਕਿਹਦੇ ਕੋਲ ਜਾਏਗੀ? ਲੋਕਾਂ ਕੋਲ ਜਾਏਗੀ ਨਾ। ਇਹ ਸਾਡੇ ਲੋਕ ਨੇ, ਔਰ ਲੋਕ ਨਹੀਂ, ਐਕਸਪਰਟ ਨੇ ਸਾਡੇ ਆਈ ਵਰਲਡ ਦੇ ਤਾਂ ਇਹ ਐਕਸਪਰਟ ਨੇ ਸਾਰੇ
ਜੀ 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 ਬਟ ਇਹ ਹੁੰਦਾ ਨਾ ਕਈ ਵਾਰੀ ਕਿ ਚਲੋ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ ਜੀ, ਮੈਂ ਇਸ ਕਰਕੇ ਕਹਿ ਰਿਹਾ ਸੀ।
ਜੀ।
ਲਵਪ੍ਰੀਤ ਬਰਾੜ ਜੀ ਆ, ਉਹ ਕਹਿੰਦੇ ਪਏ ਨੇ ਜੀ, ਉੱਪਰ ਉਹਨਾਂ ਦਾ ਕਮੈਂਟ ਜਰਾ ਨਿਕਲ ਗਿਆ, ਉਹ ਕਹਿੰਦੇ ਜੀ ਆਪ ਪਾਰਟੀ ਨੇ Ludhiana ਦੇ ਵਿੱਚ ਬੰਦਾ ਬਣਾ ਰੱਖਿਆ ਦੂਜੀ ਪਾਰਟੀ ਦਾ, ਕਹਿੰਦੇ ਕਿ ਬਾਈ ਹਾਂ ਇਹ ਕਹਿੰਦੇ ਪਏ ਆ।
ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਗੱਲ ਬਣੀ ਬਣੀ ਤਾਂ ਵੇਖੋ ਹੁਣ ਗੱਲ ਇਹ ਬਣਾਉਂਦੇ ਆ ਕਿਸੇ ਨਾਲ ਜਾਂ ਆਪਣੇ ਘਰ ਚੋਂ ਕੋਈ ਲੀਡਰ ਲੱਭ ਲੈਂਦੇ ਆ।
ਤਾਂ ਹੁਣ ਹਾਂ ਕਹਿੰਦੇ
ਕਈ ਵਾਰ ਸਿਆਣਾ ਜੀ ਘਰ 'ਚ ਵੀ ਹੁੰਦਾ ਨਾ, ਬਸ ਉਹ ਇਹ ਆ ਕਿ ਨਜ਼ਰ ਹੀ ਨਹੀਂ ਪੈਂਦੀ।
ਹਾਂ ਇਹ ਵੀ ਹੋ ਸਕਦਾ ਜੀ।